ਤੋਂ ਮਹਿੰਗੀ ਚੀਜ਼, ਸਭ ਤੋਂ ਕੀਮਤੀ ਚੀਜ਼ ਕੀ ਹੈ? ਪਰਮੇਸ਼ਰ ਦਾ, ਜਿਹੜਾ ਜਪਿਆ ਨਹੀਂ ਜਾਂਦਾ। ਤੇ ਮਹਾਰਾਜ ਸਾਹਿਬ ਜੀ ਬਾਣੀ 'ਚ ਕਹਿੰਦੇ ਅਤ ਸੁੰਦਰ, ਵੀ ਤੁਸੀਂ ਇੰਨੇ ਸੋਹਣੇ ਹੋ, ਤੁਹਾਨੂੰ ਲੋਕੀ ਮੁੜ ਮੁੜ ਕੇ ਵੇਖਣ। ਕੁਲੀਨ, ਉੱਚੀ ਕੁਲ 'ਚ ਜੰਮੇ ਹੋ, ਭਾਵ ਵੱਡੇ ਘਰ 'ਚ। ਕਈ ਵਿਚਾਰਿਆਂ ਨੂੰ ਆਪਾਂ ਕਹਿੰਦੇ ਨਾ ਮਜਬੀ, ਛੀਂਬਾ ਨਾਈ ਝੀਰ, ਹਨਾ। ਵੈਸੇ ਨਾ ਸੱਚੀ ਗੱਲ ਜੇ ਅੱਜ ਅਮਰੀਕਾ ਦੀ ਨਾਸਾ ਦੀ ਲਾਇਬ੍ਰੇਰੀ, ਜੇ ਮੈਂ ਗਲਤ ਨਾ ਹੋਵਾਂ, ਇਹ ਗੱਲ ਵੀਰ ਦੀਪ ਸਿੱਧੂ ਨੇ ਵੀ ਕਹੀ, ਬਹੁਤ ਜ਼ਿਆਦਾ ਵੀਰ ਕੋ ਭੰਡਾਰਾ ਸੀ, ਪਰ ਸਮੇਂ ਨੇ ਸੱਟ ਮਾਰੀ, ਸਾਡੇ ਪੁੱਤ ਹੀਰੇ ਪੰਜਾਬ ਦੇ ਤੁਰ ਗਏ। ਉਹ ਕਹਿੰਦਾ ਅਮਰੀਕਾ ਦੀ ਨਾਸਾ ਦੀ ਲਾਇਬ੍ਰੇਰੀ ਜਿਹਦੀ ਸੱਤਵੀਂ ਬਿਲਡਿੰਗ ਦੇ ਉੱਤੇ ਸਭ ਤੋਂ ਉੱਪਰ ਜੇ ਸਨਮਾਨ ਸਤਿਕਾਰਯੋਗ ਗੋਰਿਆਂ ਨੇ ਕਿਸੇ ਦਾ ਕੀਤਾ ਹੈ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਵਰਲਡ ਦੀ ਇਕਲੌਤੀ ਆਸ ਹੈ ਜਿਹਨੂੰ ਸਭ ਤੋਂ ਵੱਧ ਸਤਿਕਾਰ ਮਿਲਦਾ ਹੈ। ਤੇ ਅੱਜ ਵੀ ਜਦੋਂ ਕਿਸੇ ਨੂੰ ਬੇਅਦਬੀ ਕਰਨੀ ਹੁੰਦੀ ਤੇ ਮਹਾਰਾਜ ਦੀ ਕਾਹਤੋਂ ਕਰਦੇ? ਇੱਕ ਸੌ ਅੱਠ ਗ੍ਰੰਥ ਹੋਰ ਵੀ ਆ ਮੇਨ, ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਬਵੰਜਾ ਉਪਨਿਸ਼ਦਾਂ, ਸਤਾਈ ਸਿਮਰਤੀਆਂ ਵਾ। ਕਦੇ ਸੁਣਿਆ ਕਿਸੇ ਨੇ ਪਾੜੀਆਂ ਹੋਣ? ਇਹ ਬਾਪੂ ਵੱਲ ਨੂੰ ਕਾਹਤੋਂ ਆਉਂਦੇ ਆ? ਕਿਉਂਕਿ ਅਗਲਿਆਂ ਨੇ ਸਾਡੀਆਂ ਦੋ ਚੀਜ਼ਾਂ ਤੇ ਹਮਲਾ ਕੀਤਾ, ਇੱਕ ਪੰਥ, ਦੂਜਾ ਸ੍ਰੀ ਗੁਰੂ। ਉਹ ਕਹਿੰਦੇ ਜਿੰਨਾ ਚਿਰ ਪੰਥ ਚੜ੍ਹਦੀ ਕਲਾ 'ਚ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਚੜ੍ਹਦੀ ਕਲਾ 'ਚ ਆ, ਇਹ ਕੌਮ ਨਹੀਂ ਮਰਨੀ। ਅਗਲਿਆਂ ਨੇ ਸਾਡੇ ਪੰਥ ਦੀਆਂ ਲੀਰਾਂ ਲਾਤੀਆਂ। ਕੋਈ ਕਹਿੰਦਾ ਵੀ ਬਾਬੇ ਨੇ ਪੱਗ ਪੇਚਾਂ ਵਾਲੀ ਬੱਧੀ ਹੈ, ਕਿਹੜਾ ਲੱਗਦਾ ਏ? ਅਸੀਂ ਜਦੋਂ ਸਟੇਜਾਂ ਤੇ ਬਾਹਰ ਵੀ ਨਾ, ਜੇ ਤੇ ਚਿੱਟੇ ਪਰਨੇ ਵਾਲਾ ਤੇ ਨਾਨਕਸਰੀਆ, ਜੇ ਦਮਾਲਾ ਤੇ ਫਿਰ ਟਕਸਾਲੀ, ਤੇ ਜੇ ਆਹ ਜਿਹੜੀ ਹੈ ਤੇ ਫਿਰ ਮਸ਼ੀਨਰੀ, ਹਨਾ। ਪੱਗਾਂ ਤੋਂ ਹਿਸਾਬ ਲਾਈ ਜਾਂਦੇ, ਬੰਦੇ ਦਾ ਕੋਈ ਵੇਂਹਦਾ ਹੀ ਨਹੀਂ। ਪੰਥ ਲੀਰਾਂ ਕੀਤਾ ਪਹਿਲੋਂ ਅਗਲਿਆਂ ਨੇ। ਜਦੋਂ ਪੰਜ ਭਰਾ ਇਕੱਠੇ ਹੋਣ ਨਾ, ਸਾਰਾ ਪਿੰਡ ਡਰਦਾ। ਇਹ ਪੰਜੇ ਅੱਡੋ ਅੱਡ ਹੋ ਜਾਣ ਤੇ ਕੱਲੇ ਕੱਲੇ ਨੂੰ ਛਿੱਤਰ ਪੈਂਦਾ, ਤੇ ਸਕਾ ਭਰਾ ਦੀ ਘਰ ਦੀ ਆ ਕੇ ਕਹਿਣ ਦੀ ਸਰਦਾਰ ਜੀ ਸੁਣਿਆ, ਉਹ ਕਹਿੰਦਾ ਕਿ ਅੱਜ ਆਪਣੇ ਵਾਲੇ ਨੂੰ ਛਿੱਤਰ ਪਏ, ਤੇ ਉਹ ਵੀ ਲਾਗਿਓਂ ਕਹਿੰਦਾ ਇਹਨੇ ਖਾਣੇ ਹੀ। ਇਹਨੂੰ ਕਹਿੰਦੇ ਜਦੋਂ ਪਾੜ ਜੀ ਗਈ ਨਾ, ਅੱਜ ਅਗਲਿਆਂ ਸਾਡਾ ਪੰਥ ਲੀਰਾਂ ਕੀਤਾ ਪਹਿਲਾਂ, ਵੀ ਜੇ ਕੌਮ ਇਕੱਠੀ ਰਹਿੰਦੀ ਆ ਤੇ ਇਹ ਤੇ ਜੇਲਾਂ ਹੀ ਚੱਕ ਲਿਆਊ ਬੰਦੇ ਤੇ ਦੂਰ ਦੀ ਗੱਲ ਆ। ਅਗਲਿਆਂ ਸਾਡਾ ਪੰਥ ਲੀਰਾਂ ਕੀਤਾ। ਫਿਰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਿਉਂ ਹੁੰਦੀ ਆ? ਗੁਰੂ ਸਾਹਿਬ ਨੂੰ ਲੀਰਾਂ ਕਰਨਾ ਚਾਹੁੰਦੇ ਐ, ਕਰਨਾ ਚਾਹੁੰਦੇ ਐ, ਔਰ ਉਹ ਤੇ ਉਹਨਾਂ ਦਾ ਵੱਸ ਚੱਲਿਆ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਏ ਇੱਕ ਸਰੂਪ ਪਾੜਾਂਗੇ ਤੇ ਪੰਜ ਸਰੂਪ ਹੋਰ ਆ ਜਾਣੇ।
ਉਹਨਾਂ ਸੋਚਿਆ ਵੀ ਕਿਉਂ ਨਾ ਪ੍ਰਚਾਰ ਹੀ ਇਦਾਂ ਦਾ ਕਰਾ ਦਈਏ ਵੀ ਇਸ ਕੌਮ ਦੇ ਅੰਦਰੋਂ ਪੰਥ ਦਾ ਦਰਦ ਖਤਮ ਹੋ ਜੇ ਤੇ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ। ਹੱਥ ਖੜੇ ਕਰਿਓ, ਗੁੱਸਾ ਨਹੀਂ। ਕਿੰਨੇ ਜਾਣੇ ਤੁਹਾਡੇ 'ਚ ਹੱਥ ਖੜਾ ਕਰਿਓ ਜਿਹੜੇ ਨਿਤਨੇਮ ਕਰਦੇ ਪੱਕਾ? ਬੋਲੇ ਸੋ ਨਿਹਾਲ। ਦੂਜੇ ਵੀ ਕਰਿਆ ਕਰੋ। ਜਿਸ ਧਰਤੀ ਤੇ ਆਪਾਂ ਬੈਠੇ ਆ ਨਾ, ਇੱਥੋਂ ਥੋੜੀ ਦੂਰ ਉਹ ਧਰਤੀ ਆ ਜਿਹਦੇ ਬਾਰੇ ਅੱਲਾ ਯਾਰ ਖਾਂ ਜੋਗੀ ਕਹਿੰਦਾ ਬਸ ਏਕ ਹੀ ਤੀਰਥ ਹੈ ਹਿੰਦ ਮੇ। ਉਹ ਕਹਿੰਦਾ ਛੱਡ ਦਿਓ ਦੁਨੀਆਦਾਰੀ ਘੁੰਮਣੀ, ਜੇ ਕਿਸੇ ਨੇ ਘੁੰਮਣ ਜਾਣਾ ਹੈ ਤੇ ਇੱਕੋ ਤੀਰਥ ਹੈ ਜਹਾਂ ਬਾਪ ਨੇ ਕਟਾਏ ਬੱਚੇ। ਆ ਤੇਈ ਕਿਲੋਮੀਟਰ ਆਪਾਂ ਦੇ ਘਰ ਚ ਇਹ ਧਰਤੀ ਉਹ ਹੈ। ਤੇ ਭਾਗਾਂ ਵਾਲਿਓ ਮਹਾਰਾਜ ਦੇ ਬਚਨ ਵੀ ਆਉਂਦੇ, ਆਸਾ ਮਹੱਲਾ ਪਹਿਲਾ, ਆਖਾਂ ਜੀਵਾਂ, ਉੱਚੀ ਬੋਲੋ, ਆਖਾਂ ਜੀਵਾਂ। ਮਹਾਰਾਜ ਕਹਿੰਦੇ ਤੁਹਾਨੂੰ ਕੋਈ ਨਹੀਂ ਮਾਰ ਸਕਦਾ, ਜਿੱਦਣ ਤੁਸੀਂ ਬਾਣੀ ਛੱਡਤੀ, ਬਾਣਾ ਛੱਡਤਾ, ਤੁਸੀਂ ਮਰ ਜਾਣਾ। ਉਤਰਾ ਨਹੀਂ ਮਰਨਾ ਆਪਾਂ।
ਦਸ ਮਿੰਟ ਦੀ ਕਰ ਲਓ।
ਜਿੱਦਣ ਮਹਾਰਾਜ ਕਹਿੰਦੇ ਤੁਹਾਡੇ ਘਰ ਚੋਂ ਬਾਣਾ ਨਿਕਲ ਗਿਆ ਤੇ ਬਾਣੀ ਨਿਕਲ ਗਈ, ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਤੇ ਬਾਜਾਂ ਵਾਲਾ ਮੋਹਰ ਲਾ ਕੇ ਲੈ ਗਿਆ, ਕਹਿੰਦੇ ਜਬ ਲਗ ਖਾਲਸਾ ਰਹੈ ਨਿਆਰਾ ਤਬ ਮੋਹਿ ਤੇਜ ਦੀਉ ਮੈਂ। ਮਹਾਰਾਜ ਕਹਿੰਦੇ ਪੁੱਤ ਮੈਂ ਤੇਰੇ ਪਿੱਛੇ ਖੜੋਊਂਗਾ ਪਿੱਛੇ, ਪਰ ਤੂੰ ਨਿਆਰਾ ਰਹੀਂ। ਜੇ ਉਹ ਨਿਆਰਾ ਖਾਲਸਾ ਵੇਖਣਾ ਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖੜੋਤਾ ਕਿ ਨਹੀਂ ਬਾਪੂ ਮਗਰ? ਲੱਥੇ ਸਿਰ ਤੋਂ ਤੇਰਾਂ ਮੀਲ ਖੰਡੇ ਦੇ ਵਿੱਚੋਂ ਬਿਜਲੀ ਲਿਸ਼ਕਦੀ ਤੇ ਅਬਦਾਲੀ ਦਾ ਪੁੱਤਰ ਕਹਿੰਦਾ ਬਾਪੂ ਜਿਉਂਦਿਆਂ ਨਾਲ ਲੜਨ ਭੇਜਿਆ ਕਿ ਮਰਿਆ ਨਾ? ਕਹਿੰਦਾ ਹਿੱਲ ਗਿਆ। ਕਹਿੰਦਾ ਹਿੱਲਿਆ ਨਹੀਂ, ਹਾਲਾਤ ਆਈ। ਪਝੱਤਰ ਸਾਲ ਦੇ ਇੱਕ ਬਜ਼ੁਰਗ ਨੇ ਮੇਰੇ ਚਾਰ ਜਰਨੈਲ ਚੋਟੀ ਦੇ ਮੇਰੇ ਸਾਹਮਣੇ ਕੋਟ ਲੋਹੇ ਦੇ ਲੰਗਾਰ ਕਰਕੇ ਰੱਖਤੇ। ਤੇ ਜੇ ਯਕੂਬ ਖਾਂ ਵਰਗੇ, ਜ਼ਹਾਨ ਖਾਂ ਵਰਗੇ ਜਰਨੈਲ, ਮੈਂ ਕਹਿੰਦਾ ਉਹ ਵੀ ਧੰਨ ਸੀ ਭਾਈ।
ਬਹੁਤ ਵਧੀਆ ਸੀ।
ਛੱਬੀ ਸਾਲ ਦਾ ਜਰਨੈਲ ਤੇ ਬਾਬਾ ਦੀਪ ਸਿੰਘ ਨਾਲ ਘੰਟਿਆਂ ਬੱਧੀ ਲੜ ਗਿਆ, ਪਰ ਉਹ ਡਿੱਗ
ਕੱਲ ਬਹੁਤ ਬੜੀ ਸੋਹਣੀ ਚੜ੍ਹਨੀ ਹੁੰਦੀ ਤੇ ਆਪਣੀ ਕਰ ਲਾ।
ਇੱਕ ਘੰਟੇ ਦੀ ਹੈ।
ਪਿਆ, ਮੁੜ ਕੇ ਨਹੀਂ ਉੱਠਿਆ, ਕਿਉਂਕਿ ਉਹਨਾਂ 'ਚ ਨਿਆਰਾਪਨ ਨਹੀਂ ਸੀ, ਉਹ ਸਿਰਫ ਲਾਲਚ ਲਈ ਲੜਦੇ ਸੀ।
ਅੱਧੀ ਦਸ ਜਣਿਆਂ ਨਾਲ ਕਰ ਲਾ, ਪੰਦਰਾਂ ਪੰਦਰਾਂ।
ਇੱਧਰ ਜਿਹੜਾ ਬਾਪੂ ਤੁਰਿਆ ਸੀ ਉਹਦੇ 'ਚ ਲਾਲਚ ਨਹੀਂ ਸੀ, ਉਹਦੇ 'ਚ ਗੁਰੂ ਰਾਮਦਾਸ ਦੇ ਘਰ ਲਈ ਪਿਆਰ ਦਾ ਜਜ਼ਬਾ ਸੀ। ਉਹ ਉੱਠੇ। ਅੱਜ ਅਗਲੇ ਤਾਈਓ ਦੇ ਕਹਿੰਦੇ ਯਕੀਨ ਨਹੀਂ ਹੁੰਦਾ ਬਾਬਾ ਜੀ ਲੱਥੇ ਸਿਰ ਤੋਂ ਕਿੱਦਾਂ ਲੜ ਪੂ। ਹੁਣ ਵੀਰ ਜੀ ਸਟੇਜ ਤੇ ਹੁਣੇ ਹੀ ਕਹਿੰਦੇ ਸੀ ਨਾ ਵੀ ਪੈਂਦੇ ਖਾਂ ਰੁਪਈਆ, ਮਸਲ ਦਿੰਦਾ ਸੀ। ਤੇ ਹੁਣ ਆਪਣੇ ਵਰਗਿਆਂ ਨੂੰ ਕੋਈ ਕਵੇ, ਆਪਾਂ ਕਹਿਣਾ ਝੂਠ ਆ, ਆਪਣੇ 'ਚ ਹੈ ਹੀ ਸੱਤਿਆ ਹੀ ਨਹੀਂ ਆ, ਆਪਾਂ ਤੇ ਗਲਾਸ ਫੜ ਕੇ ਨਹੀਂ ਚਿੱਬਾ ਕਰ ਸਕਦੇ ਤੇ ਉਹ ਮੋਹਰ ਕਿੱਦਾਂ ਮਟਾਵਾਂਗੇ? ਜੀ ਹੁਣ ਮੇਰੇ 'ਚ ਜਾਨ ਨਹੀਂ ਮੋਹਰ ਮਟਾਉਣ ਦੀ, ਤੇ ਮੈਂ ਇਹ ਗੱਲ ਕਹਿ ਦਾਂ ਵੀ ਭਾਈ ਸਾਹਿਬ ਉਦਾਂ ਹੀ ਕਹਿ ਗਏ ਵੀ ਮੋਹਰ ਕਿੱਦਾਂ ਮਟਾ ਦੂ ਪੈਂਦੇ ਖਾਂ। ਇਹ ਤੇ ਜਿੰਨਾ 'ਚ ਜ਼ੋਰ ਉਹਨਾਂ ਨੂੰ ਪਤਾ ਨਾ ਵੀ ਮਿਟਦੀ ਕਿ ਨਹੀਂ। ਆਖਣ ਜ਼ੋਰ ਚੁੱਪੈ ਨੇ, ਜ਼ੋਰ ਨਾ ਜੀਵਨ, ਜ਼ੋਰ ਨਾ ਰਾਜ, ਜ਼ੋਰ ਨਾ ਜ਼ੋਰ ਨਾ ਜੁਗਤੀ, ਜਿਸ ਹੱਥ ਜ਼ੋਰ। ਬਾਣੀ ਕਹਿੰਦੀ ਤੂੰ ਆ ਕੇ ਤੇ ਵੇਖ। ਸੋ ਆਪ ਜੀ ਦਾ ਬੜਾ ਪਿਆਰ ਮਿਲਿਆ, ਵਧੀਆ ਤੁਹਾਡਾ ਦਿਲ ਰਲਿਆ, ਤੁਸੀਂ ਹੁੰਗਾਰਾ ਭਰਿਆ, ਆਪਾਂ ਮੂਲ ਮੰਤਰ ਜਪਿਆ। ਤੇ ਦਾਸ ਉਸ ਧਰਤੀ ਤੇ ਰਹਿੰਦਾ ਏ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਹੋਈ। ਵੀਰ ਜੀ ਜਾਂਦੇ ਰਹਿੰਦੇ ਪ੍ਰਚਾਰ 'ਚ, ਮੂਲ ਮੰਤਰ ਦਾ ਉਚਾਰਨ ਸੁਲਤਾਨਪੁਰ ਲੋਧੀ ਕੀਤਾ। ਕੀਤਾ ਕਿੱਥੇ? ਜਿੱਥੇ ਜਾ ਕੇ ਲੋਕਾਂ ਦੀ ਸਮਾਪਤੀ ਹੁੰਦੀ, ਮੜੀਆਂ ਦੇ ਵਿੱਚ। ਕਬਰਸਤਾਨ ਬਹੁਤ ਵੱਡਾ, ਹੁਣ ਗੁਰਦੁਆਰਾ ਸੰਤ ਘਾਟ ਹੈ, ਉੱਥੇ ਮਹਾਰਾਜ ਬੈਠੇ ਸੀ। ਤੇ ਭੈਣੋ ਹੱਥ ਜੋੜ ਕੇ ਆਖੋ ਧੰਨ ਬੇਬੇ ਨਾਨਕੀ। ਬੇਬੇ ਨਾਨਕੀ ਦੇ ਘਰ ਬੱਚਾ ਨਹੀਂ ਜੇ, ਰੱਬ ਦੇ ਘਰ ਘਾਟਾ ਵੀ ਕੋਈ ਨਹੀਂ ਜੇ। ਜੇ ਸਾਡੇ ਵਾਸਤੇ ਇਤਿਹਾਸ ਬਣਿਆ, ਕਿਉਂਕਿ ਗੁਰੂ ਅਰਜਨ ਸਾਹਿਬ ਤੁਸੀਂ ਦੋ ਦਿਨ ਰਾਤੀ ਗਿਆਨੀ ਜੀ ਲੱਗੇ ਸੀ, ਅੱਜ ਵੀਰ ਜੀ ਇਤਿਹਾਸ ਤੁਸੀਂ ਇੱਥੋਂ ਤੱਕ ਸੁਣ ਲਿਆ, ਜੰਗਾਂ ਵੀ ਸੁਣ ਲਈਆਂ, ਜੀਵਨ ਵੀ। ਤੇ ਮੈਂ ਕਿਹਾ ਵੀ ਉਸੇ 'ਚ ਫੇਰ ਨਹੀਂ ਰਿਪੀਟ ਕਰਨਾ, ਆਪਾਂ ਕੁਝ ਵੱਖਰਾ ਵਾਰ-ਵਾਰ। ਜੇ ਗੱਲ ਕਰੀਏ ਇਤਿਹਾਸ ਦੀ ਤੇ ਨਾ ਤੇ ਮੇਰੇ ਗੁਰੂ ਅਰਜਨ ਸਾਹਿਬ ਦੇ ਘਰ ਪੁੱਤਾਂ ਦਾ ਹੀ ਘਾਟਾ ਹੈ, ਤੇ ਨਾ ਮਾਤਾ ਗੰਗਾ ਦਾ ਇਦਾਂ ਦਾ ਦਿਲ ਸੀ ਵੀ ਉਹ ਗੁੱਸਾ ਕਰਕੇ ਕਹਿੰਦੇ ਸਤਿਗੁਰੂ ਮੈਨੂੰ ਪੁੱਤ ਚਾਹੀਦਾ। ਉਹ ਤਾਂ ਰੱਬੀ ਰੂਹਾਂ ਸੀ, ਉਹ ਤਾਂ ਖੇਡਾਂ ਖੇਡਣ ਆਏ ਸੀ ਪਿਆਰਿਓ। ਇੰਨੀ ਰੂਹਾਨੀਅਤ, ਬਾਈ ਸੌ ਅਠਾਰਾਂ ਸ਼ਬਦ ਕਰੀਬ ਕਰੀਬ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਦੇ। ਉਹ ਤੇ ਉਹਨਾਂ ਨੇ ਖੇਡ ਖੇਡੀ ਸਾਡੇ ਵਾਸਤੇ ਕਿ ਆਉਣ ਵਾਲੇ ਸਮੇਂ 'ਚ ਮੇਰੇ ਬੱਚਿਆਂ ਨੂੰ ਜੇ ਕਿਤੇ ਕੋਈ ਦਾਤ ਦੀ ਲੋੜ ਹੋਊਗੀ ਤੇ ਇਹਨਾਂ ਨੂੰ ਦੋ ਚੀਜ਼ਾਂ ਕਰਨੀਆਂ ਪੈਣੀਆਂ, ਇੱਕ ਸੇਵਾ ਤੇ ਉਹ ਕੌਣ ਸੀ ਸੇਵਾ ਸਿਮਰਨ ਦੇ ਪੁੰਜ? ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਹੈੱਡ ਗ੍ਰੰਥੀ ਪਹਿਲੇ, ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਸੋਨੇ ਦੀ ਪਾਲਕੀ ਬਣਾਤੀ ਸੀ ਵੀ ਲੈ ਕੇ ਆਇਆ ਕਰੋ ਵਜ਼ੀਰਾਂ ਨੂੰ। ਅੱਜ ਵਜ਼ੀਰ ਵਿਚਾਰੇ ਸਾਈਕਲ ਤੇ ਆ ਤੇ ਕੰਜਰ ਜਿਹੜੇ ਉਹ ਜਹਾਜ਼ਾਂ ਤੇ ਚੜੇ ਆ। ਹੈਂ, ਤੁਸੀਂ ਕਦੇ ਨੋਟ ਕੀਤਾ ਕਿ ਰਾਗੀ ਸਿੰਘ ਵਿਚਾਰੇ ਜਾਂਦੇ, ਤਬਲਾ ਅੱਗੇ ਰੱਖਿਆ, ਵਾਜਾ ਵਿੱਚ ਰੱਖਿਆ, ਪਿਛਲੇ ਨੇ ਮੋਢੇ ਤੇ ਇੱਕ ਮੋਟਰਸਾਈਕਲ ਤੇ, ਤੇ ਕਰਨ ਕੀ ਚੱਲੇ? ਸਾਈਂ ਦਾ ਕੀਰਤਨ। ਇੱਕ ਟੁੱਟਾ ਜਿਹਾ ਬੰਦਾ ਦੋ ਗੱਡੀਆਂ ਅੱਗੇ ਦੋ ਪਿੱਛੇ ਲਾਈਆਂ, ਵਿੱਚ ਤੀਹ ਲੱਖ ਦੀ ਗੱਡੀ ਤੇ ਗਾਉਣ ਕੀ ਚੱਲਿਆ? ਗੰਦੇ ਗੀਤ।
ਕਦੇ ਸੋਚਿਆ ਇਹਨਾਂ ਗੱਲਾਂ ਨੂੰ? ਅਸੀਂ ਸਾਥ ਦਈਏ। ਤੁਹਾਡੇ ਬੱਚੇ ਦਾ ਵਿਆਹ ਹੁੰਦਾ ਹੈ ਤੇ ਆਪਣੀ ਸਟੇਜ ਤੇ ਢਾਡੀ ਸਿੰਘ ਲਾਓ, ਹਾਂ ਦਿਓ ਉਹਨੂੰ ਲੱਖ, ਜੇ ਉੱਥੇ ਛੇ ਲੱਖ ਦਿੱਤਾ ਤੇ ਤਿੰਨਾਂ ਪ੍ਰੋਗਰਾਮਾਂ 'ਚ ਉਹਦੀ ਗੱਡੀ ਆ ਜਾਣੀ। ਇਸ ਤਰ੍ਹਾਂ ਕਹਿੰਦੇ ਆ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ। ਤੇ ਨਾਲ ਅੱਗੇ ਕੀ ਕਹਿੰਦੇ? ਨਾਨਕ ਨਾਮ ਤੇਰੇ ਭਾਣੇ। ਕੀਤਾ ਕਦੇ? ਸੱਚ ਦੱਸਿਓ। ਸਾਰੇ ਪੁੱਠੇ ਕੰਮ ਆਪਾਂ ਹੀ ਕਰਨ ਦੇ ਇਸ ਵੇਲੇ। ਤੁਸੀਂ ਮੇਰੇ ਆਪਣੇ ਹੋ, ਕਿਉਂਕਿ ਆਪਾਂ ਬੈਠੇ ਇਸੇ ਗੱਲ ਕਿਰੀ ਕੁਝ ਆਪਾਂ ਗੁਰੂ ਦੀ ਸਿਫਤ ਕਰਨੀ। ਚਾਰ ਚੀਜ਼ਾਂ ਪੜਦੇ ਦੀਆਂ ਸੀ: ਭੋਜਨ, ਭਜਨ, ਖਜ਼ਾਨਾ ਤੇ ਮੇਰੀ ਘਰ ਵਾਲੀ। ਇਹ ਜਿੰਨਾ ਚਿਰ ਸਿੱਖ ਰਾਜ ਨੂੰ ਪੜ੍ਹ ਕੇ ਵੇਖਿਓ, ਸਿੱਖ ਰਾਜ ਚਾਲੀ ਸਾਲ ਕੀਤਾ ਮਰਦ ਨੇ, ਦਸ ਸਾਲ ਉਹਦੀ ਮੜੀ ਰਾਜ ਕਰ ਗਈ, ਪੰਜਾਹ ਸਾਲ ਰਾਜ ਕੀਤਾ ਹੈ। ਜਿਨ੍ਹਾਂ ਦੇ ਅੱਜ ਇੱਕ ਇੱਕ ਪੁੱਤ ਅਮਰੀਕਾ 'ਚ ਬੈਠਾ, ਪੰਜਾਹ ਕਿੱਲਿਆਂ ਦੇ ਮਾਲਕ, ਗੁੱਸਾ ਨਾ ਕਰੇ, ਉੱਥੇ ਜਾ ਕੇ ਖਪੰਦਾ। ਕਿਤੇ ਵੇਲਾ ਸੀ ਗੋਰੇ ਆ ਕੇ ਕਹਿੰਦੇ ਸੀ ਸ਼ੇਰੇ ਪੰਜਾਬ ਨੂੰ, ਮੈਨੂੰ ਨੌਕਰੀ ਦੇ, ਪੀ ਐਚ ਡੀ ਕੀਤੀ ਕਿਸੇ ਨੇ, ਐਮ ਬੀ ਬੀ ਐਸ ਕੀਤੀ, ਤੇ ਸ਼ੇਰੇ ਪੰਜਾਬ ਐਦਾਂ ਸ੍ਰੀ ਸਾਹਿਬ ਤੇ ਹੱਥ ਰੱਖ ਕੇ ਨਾ, ਆ ਜਿਹੜਾ ਉੱਪਰ ਦੀ ਇਦਾਂ ਰੱਖ ਕੇ ਬਹਿੰਦਾ ਸੀ, ਤੇ ਮੁੱਛ ਤੇ ਹੱਥ ਫੇਰ ਕੇ ਕਹਿੰਦਾ ਸੀ, ਮੈਨੂੰ ਪੀ ਐਚ ਡੀ ਨਹੀਂ, ਚਿੱਟੀ ਚਮੜੀ ਵਾਲਿਆ ਤੇਰੇ ਸਿਰ ਤੇ ਪੱਗ ਤੇ ਮੂੰਹ ਤੇ ਦਾੜਾ ਚਾਹੀਦਾ ਈ, ਜਿੱਦਣ ਹੋ ਜਾਊਗਾ ਆ ਜੀ ਨੌਕਰੀ ਪੱਕੀ। ਅੱਜ ਅਗਲੇ ਬਦਲੇ ਲੈਂਦਾ, ਸਾਡੀਆਂ ਧੀਆਂ ਦੀ ਨਿਲਾਮੀ ਹੁੰਦੀ ਬਾਹਰ ਟਕੇ ਟਕੇ ਦੇ ਉੱਤੇ। ਤੁਸੀਂ ਵੀਡੀਓ ਨਹੀਂ ਵੇਖਦੇ? ਜਿਹੜਾ ਬੱਚਾ ਜਰਮਨ ਇਟਲੀ ਜਾਂਦਾ, ਉੱਥੇ ਰੈਸਟੋਰੈਂਟਾਂ ਦਾ ਕੰਮ ਪਹਿਲਾਂ ਅਗਲੇ ਕਹਿੰਦੇ ਪੱਗ ਲਾ ਕੇ ਆਵੇ, ਚੱਲ ਦਾੜੀ ਕਟਾ ਕੇ ਆ, ਫਿਰ ਨਹੀਂ ਤੇ ਤੈਨੂੰ ਜੁਰਮਾਨਾ ਪਊਗਾ। ਤੇ ਰੋਣ ਨਹੀਂ ਆਉਂਦਾ? ਮਾਲੀ ਤੁਰ ਗਿਆ ਛੱਡ ਕੇ ਬਾਗ ਸੁੰਨਾ, ਉਜੜ ਗਈ ਗੁਲਜ਼ਾਰ ਪੰਜਾਬੀਆਂ ਦੀ। ਵਾਲੀ ਪੰਜਾਂ ਦਰਿਆਵਾਂ ਦੇ ਮਰਨ ਮਗਰੋਂ ਤੇ ਕਿਸੇ ਲਈ ਨਾ ਸਾਰ। ਜਿਹਦੇ ਰਾਜ ਵਿੱਚ ਕੁੱਤੇ ਨੂੰ ਸੋਟਾ ਨਹੀਂ ਕੋਈ ਮਾਰਦਾ, ਤੇ ਅੱਜ ਸਾਡੇ ਰਾਜਿਆਂ ਨੂੰ ਲੱਖ ਦੀ ਲਾਹਨਤ, ਸਾਡੀਆਂ ਮਾਵਾਂ ਨੂੰ ਜੇਲ੍ਹਾਂ 'ਚ ਰਹਿਣਾ ਪੈਂਦਾ ਦੋ ਦੋ ਮਹੀਨੇ। ਜੇ ਮੈਂ ਗਲਤੀ ਕੀਤੀ ਮੈਨੂੰ ਫਾਂਸੀ ਚੜਾ ਦਿਓ, ਮੇਰੀ ਮਾਂ ਨੂੰ ਕਾਹਤੋਂ ਚੁੱਕ ਕੇ ਖੜਿਆ ਥਾਣੇ? ਆਖੋ ਸਤਨਾਮ। ਸਾਡੀਆਂ ਮਾਵਾਂ ਕਾਹਤੋਂ ਲਗਾਏ ਤੁਸੀਂ ਪੱਗਾਂ 'ਚ ਸਿਰ ਵਸਾਏ ਆ? ਸ਼ੇਰੇ ਪੰਜਾਬ ਨੇ ਤੇ ਕਦੇ ਕੁੱਤੇ ਨੂੰ ਕਤਲ ਨਹੀਂ ਹੁੰਦਾ। ਅਸੀਂ ਆਪਦਾ ਰਾਜ ਪੜਿਆ ਵਾ ਤਾਂ ਸਾਨੂੰ ਰੋਣ ਆਉਂਦਾ ਹੀ ਕਿ ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਰਾਜ ਦੇ ਵਿੱਚ ਕੁੱਤੇ ਵੀ ਆਜ਼ਾਦ ਸੀ, ਅੱਜ ਸਿੱਖਾਂ ਦੀਆਂ ਮਾਵਾਂ ਨੂੰ ਤੁਸੀਂ ਫੜ ਕੇ ਲੈ ਗਏ। ਮਾਲੀ ਤੁਰ ਗਿਆ ਛੱਡ ਕੇ ਬਾਗ ਸੁੰਨਾ, ਉਜੜ ਗਈ ਗੁਲਜ਼ਾਰ ਪੰਜਾਬੀਆਂ ਦੀ। ਵਾਲੀ ਪੰਜਾਂ ਦਰਿਆਵਾਂ ਦੇ ਮਰਨ ਮਗਰੋਂ ਤੇ ਕਿਸੇ ਲਈ ਨਾ ਸਾਰ।
ਵਾਹ ਜੀ, ਇਸ ਤਰ੍ਹਾਂ ਹੁੰਗਾਰਾ ਦਿਆ ਕਰੋ। ਰਹਿ ਗਈ ਲਟਕਦੀ ਕਿਲੇ ਦੀ ਕੰਧ ਉੱਤੇ ਰਤ ਪੀਣੀ ਤਲਵਾਰ, ਸਿਰੋਂ ਤਾਜ ਦਲੀਪ ਦੇ ਨਹੀਂ ਲੱਥਾ ਤੇ ਲੱਥ ਗਈ ਦਸਤਾਰ। ਆ ਪਿੱਛੇ ਜੇ ਇੱਕ ਨਾ ਗਾਣਾ ਗਾਇਆ ਰਣਜੀਤ ਬਾਵੇ ਨੇ, ਵਧੀਆ ਮੁੰਡਾ। ਇਸ ਵੇਲੇ ਇੱਕ ਦੋ ਹੀ ਆ ਜਿਹੜੇ ਇੱਕ ਤੇ ਖੋਲਿਆ ਉਹ ਮਰਵਾਤਾ ਨਾ, ਉਹ ਉਹਦੇ ਹੁਣ ਜਿਹੜੇ ਉਹ ਲਿਖੇ ਪਏ ਗਾਣੇ ਉਹਨਾਂ 'ਚ ਸਾਰਾ ਇਤਿਹਾਸ ਹੀ ਆ। ਤੇ ਜਿਹਦੀ ਗੱਡੀ 'ਚੋਂ ਵੱਜਣਾ ਸੀ ਟਰੈਕਟਰ ਟਰਾਲੀ ਤੇ, ਤੇ ਨੌਜਵਾਨਾਂ ਨੂੰ ਪਤਾ ਲੱਗਣਾ ਸੀ ਗੱਲ ਪੱਗ ਦੀ ਕਰਾਂਗੇ, ਗੱਲ ਰੱਬ ਦੀ ਕਰਾਂਗੇ, ਗੱਲ ਸਰਹੰਦ ਦੀ ਕਰਾਂਗੇ, ਗੱਲ ਕੰਧ ਦੀ ਕਰਾਂਗੇ। ਇਹ ਗੱਲਾਂ ਕਿਤੇ ਸੌਖੀਆਂ? ਸਾਨੂੰ ਕੌਣ ਸੁਣਦਾ? ਤੁਸੀਂ ਤਾਂ ਬੜੇ ਕਰਮਾਂ ਵਾਲੇ, ਜਿੱਥੇ ਰਾਗੀ ਕਥਾ ਕੀਰਤਨ ਵਾਲੇ ਲੱਗਦੇ, ਨੌਜਵਾਨ ਤੇ ਆਉਂਦੇ ਨਹੀਂ। ਉਹ ਕਹਿੰਦੇ ਬਾਪੂ ਨੂੰ ਭੇਜ ਦਿਓ, ਉਹ ਵਿਚਾਰੇ ਨੂੰ ਨਾ ਤੇ ਸੁਣਦਾ। ਉਹ ਕਰੂ ਗਿਆਨੀ ਜੀ ਉੱਚੀ ਬੋਲੋ, ਕੀ ਬੋਲਣਾ? ਮੈਂ ਕਿਹਾ ਵੀ ਮੈਂ ਜ਼ੋਰ ਲਾ ਲਿਆ। ਇੱਕ ਕਹਿੰਦਾ ਹੌਲੀ ਬੋਲ, ਮੇਰੇ ਦਿਲ ਦਾ ਆਪਰੇਸ਼ਨ ਹੋਇਆ, ਆਖੋ ਸਤਨਾਮ। ਮੈਂ ਕਿਹਾ ਵੀ ਤੁਸੀਂ ਦੋਵੇਂ ਬਾਪੂਆਂ ਇੱਥੇ ਘੁਲੋ ਪਹਿਲਾਂ, ਜਿਹੜਾ ਜਿੱਤ ਜੂ ਫਿਰ ਉਹਦੀ ਸੁਣ ਲਾਂਗੇ। ਵੀ ਗੁਰਬਾਣੀ ਕਹਿੰਦੀ ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਨੀ, ਵੀ ਜਦੋਂ ਬੰਦਾ ਅੱਸੀਆਂ ਤੋਂ ਤਾਂ ਹੋ ਜੇ ਤੇ ਆਰਾਮ ਕਰਨਾ ਚਾਹੀਦਾ। ਤੇ ਤੁਸੀਂ ਤੁਸੀਂ ਫਿਰ ਉਹ ਗਿਆਨੀ ਜਸਵੰਤ ਸਿੰਘ ਕਹਿੰਦੇ ਹੁੰਦੇ ਨਾ, ਕਹਿੰਦੇ ਮੈਂ ਕੁਰਸੀ ਬਹਿਣਾ ਤੇ ਮੈਨੂੰ ਕੁਝ ਹੋ ਜਾਂਦਾ, ਵੀ ਮੈਨੂੰ ਮੈਂ ਚੱਲ ਜਾਣਾ ਜੇ ਨਹੀਂ ਤੇ ਮੈਂ ਵੀ ਕਿਹਾ ਨਾ ਉਹ ਪਰੇ ਕਰੋ, ਮੈਂ ਬੋਲਣਾ ਕਿੱਦਾਂ, ਆਖੋ ਸਤਨਾਮ। ਤੁਸੀਂ ਉੱਥੇ ਛਿੱਕੂ ਜਿਹਾ ਰੱਖਿਆ, ਮੈਂ ਇਹ ਤੇ ਕੋਈ ਨਹੀਂ ਆਪਾਂ ਉਤਰਾ ਲੈ ਜਾਣੇ ਬਥੇਰੇ। ਉਹਨੂੰ ਵੇਖ ਕੇ ਤੇ ਮੈਨੂੰ ਬੋਲਿਆ ਨਹੀਂ ਜਾਣਾ, ਇਹਨੂੰ ਸ਼ਰਾਬ ਹੋਇਆ ਕੁਰਸੀ ਨੂੰ। ਇਹ ਤੇ ਜਿਹੜਾ ਬਹਿੰਦਾ ਨਾ ਉਹਦਾ ਬੇੜਾ ਗਰਕ ਹੋ ਜਾਂਦਾ। ਤੁਸੀਂ ਮੈਨੂੰ ਬਹਾ ਦਿਓ, ਮੈਂ ਵੀ ਜੇ ਖਤਮ ਹੋ ਜਾਣਾ। ਤਾਂ ਕਰਕੇ ਮਹਾਰਾਜਾ ਨਵਾਬ ਸਾਡਾ ਸਰਦਾਰ ਕਪੂਰ ਸਿੰਘ ਜਿਹਨੂੰ ਨਵਾਬੀ ਮਿਲੀ ਨਾ, ਉਹ ਲੈਂਦੇ ਨਹੀਂ ਸੀ। ਬਾਪੂ ਨਿਹੰਗ ਸਿੰਘ ਉਹ ਕਹਿੰਦੇ ਵੀ ਮੇਰੀ ਇੱਕ ਸ਼ਰਤ ਆ, ਜੇ ਮੈਨੂੰ ਨਵਾਬੀ ਦੇਣੀ ਤਖਤ ਦੇਣਾ ਏ ਤੇ ਮੈਂ ਤੜਕੇ ਨਿਤਨੇਮ ਕਰਕੇ ਘੋੜਿਆਂ ਦੀ ਲਿੱਦ ਸੁੱਟ ਕੇ ਸੰਗਤ ਨੂੰ ਦੇਗ ਵਰਤਾ ਕੇ ਤੇ ਬਾਅਦ ਚ ਬਹਿਣਾ, ਮੁੜ ਕੇ ਨਾ ਜੇ ਆਖਿਓ। ਜੇ ਸ਼ੇਰੇ ਪੰਜਾਬ ਦਾ ਰਾਜ ਪੜੋ, ਅੱਜ ਉਹਦੀ ਕੁਰਸੀ ਇੰਗਲੈਂਡ ਦੇ ਵਿੱਚ ਹੈ ਮੇਰੇ ਖਿਆਲ। ਉਹ ਕੁਰਸੀ ਦਾ ਪਿੱਛੇ ਢੋ ਨਹੀਂ ਹੈਗੀ, ਸਟੂਲ ਟਾਈਪ ਦੀ ਹੈ। ਉਹਨੇ ਕਿਹਾ ਸੀ ਇਦਾਂ ਦੀ ਬਣਾਇਓ ਵੀ ਜਿੱਥੇ ਵੀ ਮੈਂ ਬਵਾਂ ਇਸ ਕੁਰਸੀ ਦਾ ਮੂੰਹ ਗੁਰੂ ਰਾਮਦਾਸ ਦੇ ਘਰ ਵੱਲ ਹੋਣਾ ਚਾਹੀਦਾ। ਕਿਆ ਬਾਤ ਹੈ।
ਤੇ ਮੈਂ ਗੱਲ ਕਰ ਰਿਹਾ ਸੀ ਨੌਜਵਾਨ ਮੇਰੇ ਵੀਰ, ਮੇਰੇ ਪਿਆਰੇ, ਕਿਉਂਕਿ ਗੁਰਮੁਖੋ ਪਹਿਲਾਂ ਨਾ ਲਾਈਵ ਚੱਲਦਾ, ਮੈਂ ਵੀ ਮੋਨਾ ਸੀ, ਮੇਰੇ ਕੇਸ ਨਹੀਂ ਹੈਗੇ, ਤੇ ਨਾ ਮੈਂ ਸੋਚਿਆ ਮੈਂ ਕਦੇ ਕਥਾ ਕਰੂੰਗਾ। ਤੇ ਜਦੋਂ ਮਹਾਰਾਜ ਨੇ ਕਰਾਈ ਤੇ ਹੁਣ ਫਿਰ ਚੰਗੀ ਤਰ੍ਹਾਂ ਕਰੀਦੀ, ਆਖੋ ਵਾਹਿਗੁਰੂ। ਇਹ ਨਹੀਂ ਵੀ ਇੱਧਰ ਉੱਧਰ ਦੀ ਗੱਲ ਗੋਲ ਕਰਨੀ ਆ, ਗੱਲ ਸਪਸ਼ਟ ਕਰੋ, ਭਾਵੇਂ ਸਵੇਰੇ ਰਹੀਏ ਜਾਂ ਨਾ ਰਹੀਏ, ਕਿਉਂਕਿ ਆਪਣੀ ਤੇ ਬੱਤੀ ਸਾਲ ਹੋ ਗਈ ਤੇ ਆਵੇ ਤੇਈ ਕਿਲੋਮੀਟਰ ਉਹ ਰੂਹਾਂ ਦਿਸਣ ਦਈਆਂ ਜਿਨ੍ਹਾਂ ਦੀ ਸੱਤ ਨੌ ਸਾਲ ਦੀ ਉਮਰ ਸੀ, ਤੇ ਆਪਾਂ ਤੇ ਬਥੇਰਾ ਜੀ ਲਿਆ ਖਾ ਲਿਆ, ਅਜੇ ਵੀ ਡਰਦੇ ਡਰਦੇ ਸੱਚ ਨਹੀਂ ਬੋਲਦੇ। ਇੱਕ ਉਹ ਹੈ ਜੋ ਚਲਤੇ ਹੈ ਜ਼ਮਾਨੇ ਕੇ ਸਾਥ ਸਾਥ, ਇੱਕ ਉਹ ਹੈ ਜੋ ਜ਼ਮਾਨੇ ਕੋ ਬਦਲ ਦੇਤੇ ਹੈ। ਸੋ ਗੁਰਮੁਖੋ ਸੱਚ ਹੈ, ਜ਼ਿੰਦਗੀ 'ਚ ਸੁਣ ਕੇ ਪਤਾ ਲੱਗਦਾ ਕਿਸੇ ਨੂੰ, ਅਸੀਂ ਵੀ ਸੁਣਿਆ ਸੀ ਐਦਾਂ ਹੀ ਅੱਗੇ ਬੈਠੇ, ਜਿੱਦਾਂ ਵੀਰ ਬੈਠੇ ਤੇ ਮੈਂ ਕੇਸ ਕੱਟੇ, ਪੰਦਰਾਂ ਸੋਲਾਂ ਸੀ ਨੌਜਵਾਨ, ਤੇ ਸ਼ਹੀਦੀ ਦਿਹਾੜਿਆਂ ਦੀ ਕਥਾ ਚੱਲੀ, ਪ੍ਰਬੰਧਕਾਂ ਨੇ ਸਿੰਘ ਸਾਹਿਬ ਸੱਦੇ, ਗਿਆਨੀ ਰਾਮ ਸਿੰਘ ਜੀ ਦਮਦਮੀ ਟਕਸਾਲ, ਤੇ ਗਿਆਨੀ ਜੀ ਹੋਣਾ ਨੇ ਕਿੱਸਾ ਸੁਣਾਇਆ ਇਹੋ ਹੀ ਜੋ ਨੂਰੇ ਨੇ ਸੁਣਾਇਆ, ਅੰਦਾਜ਼ ਹੀ ਵੱਖਰਾ ਥਾ, ਜੋ ਮੇਰੇ ਗੋਬਿੰਦ ਨੇ ਵਜਾਇਆ ਉਹ ਸਾਜ਼ ਹੀ ਵੱਖਰਾ ਥਾ। ਉਹ ਦਿਨ ਜ਼ਿੰਦਗੀ ਬਦਲੀ ਸੀ ਮੇਰੀ, ਤਾਂ ਕਰਕੇ ਪ੍ਰਬੰਧਕਾਂ ਪ੍ਰਬੰਧ ਕੀਤਾ ਵੀ ਸਾਡੇ ਬੱਚੇ ਚੰਗੇ ਪਾਸੇ ਤੁਰਨ। ਤੇ ਉਹ ਰਣਜੀਤ ਬਾਵੇ ਨੇ ਜਿਹੜੀ ਇੱਕ ਪੰਕਤੀ ਲਾਈ ਸੀ ਨਾ, ਐਤਕੀ ਦਲੀਪ ਸਿਆਂ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਤੁਹਾਡੇ 'ਚ ਪੜ੍ਹੇ ਲਿਖੇ ਆ। ਉਹ ਜਦੋਂ ਉਹਨੂੰ ਡੂੰਘਾ ਜਾ ਕੇ ਵੇਖਿਆ ਨਾ ਵੀ ਇਹ ਪੰਕਤੀ ਲਈ ਕਿੱਥੋਂ, ਤੇ ਉਹ ਫਿਰ ਪਤਾ ਲੱਗਾ ਵੀ ਜਦੋਂ ਉਹਨੂੰ ਗੋਰੇ ਲੈ ਗਏ ਨਾ ਇੰਗਲੈਂਡ, ਛੋਟਾ ਸੀ, ਉਹਨਾਂ ਜਾਂਦਿਆਂ ਨਹੀਂ ਉਹਦੇ ਕੇਸ ਕੱਟੇ ਹੈਗੇ ਸੀ, ਕਿਉਂਕਿ ਉਧਰ ਦਾ ਰੂਲ ਆ, ਆਪਾਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ। ਉਥੇ ਇਹ ਘਟਨਾ ਬਣੀ, ਜੇ ਮੈਂ ਗਲਤ ਨਾ ਹੋਵਾਂ, ਜਿਹੜੀ ਕਾਲਜ ਦੇ ਵਿੱਚ ਪੜ੍ਹਦੇ ਸੀ ਨਾ ਦਲੀਪ ਸਿੰਘ, ਉੱਥੇ ਹੀ ਪੜ੍ਹਦੀ ਸੀ ਰਾਣੀ ਵਿਕਟੋਰੀਆ, ਉਹਦੀ ਬੇਟੀ, ਜੋ ਮੌਜੂਦਾ ਏ, ਤੁਹਾਡੇ ਦਿਲ ਨੂੰ ਲੱਗਣ ਵਾਲੀ ਗੱਲ। ਤੇ ਕਹਿੰਦੇ ਵਕਤ ਨੇ ਕੈਸੀ ਖੇਡ ਰਚਾਈ ਵੀ ਉਸ ਬੱਚੀ ਨੂੰ ਉਹਦੇ ਨਾਲ ਪਿਆਰ ਹੋਇਆ। ਤੇ ਜਦੋਂ ਇਹ ਗੱਲ ਦਾ ਪਤਾ ਉਹਨਾਂ ਨੂੰ ਲੱਗਾ ਚਿੱਟੀ ਚਮੜੀ ਵਾਲਿਆਂ ਨੂੰ, ਉਹਨਾਂ ਦੇ ਪੈਰ ਕੰਬ ਗਏ ਵੀ ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਮੀਲ ਰਾਜ ਇਹਨਾਂ ਦਾ ਅਸੀਂ ਸਵਾਹ ਕੀਤਾ। ਚਾਰ ਸਟੇਟਾਂ ਸਾਡੀਆਂ, ਲਾਹੌਰ, ਪਿਸ਼ਾਵਰ, ਮੁਲਤਾਨ, ਕਸ਼ਮੀਰ, ਤਿੰਨ ਸੌ ਅੱਸੀ ਤੇ ਚਾਰ ਸੌ ਚੁਰਾਸੀ ਵੱਡੀਆਂ ਤੋਪਾਂ, ਅੱਸੀ ਕਰੋੜ ਦੇ ਹੀਰੇ ਕੋਹੇ ਨੂਰ ਨੂੰ ਛੱਡ ਕੇ ਅੱਠ ਕਰੋੜ ਰੁਪਈਆ ਨਗਦ ਪਿਆ ਸੀ ਖਜ਼ਾਨੇ ਵਿੱਚ। ਅੱਜ ਜਿਹੜਾ ਆਉਂਦਾ ਕਹਿੰਦੇ ਖਜ਼ਾਨਾ ਬੋਲੋ, ਤੇ ਕੀਤਾ ਕਿਹਨੇ? ਅਸੀਂ ਤੇ ਭੁੱਖੇ ਮਰਨ ਦੇ, ਕੋਈ ਦੁੱਧ ਪਾ ਕੇ ਗੁਜ਼ਾਰਾ ਕਰਨ ਦੇ, ਜਵਾਕ ਬਾਹਰ ਖਪਣ ਦੇ ਆ ਵੀ ਖਲ ਦੀ ਬੋਰੀ ਲਿਆਉਣੇ, ਉੱਥੇ ਵੀ ਟੈਕਸ ਤਾਰਨ ਦੇ ਆ, ਤੇ ਖਜ਼ਾਨਾ ਕੌਣ ਖਾਈ ਜਾਂਦਾ? ਇਹ ਵੀ ਤੁਸੀਂ ਖਾਂਦੇ ਆਖੋ ਇਹ। ਤੇ ਸਾਡੇ ਸਰਦਾਰ ਦੀਆਂ ਸਿਫਤਾਂ ਕੈਸੀਆਂ, ਰਿਹਾ ਨਹੀਂ ਜਾਂਦਾ। ਮੈਨੂੰ ਕਿਹੜਾ ਪਤਾ, ਮੈਂ ਵੀ ਤੁਹਾਡੇ ਵਰਗਾ ਹੀ, ਜਦੋਂ ਪੜ੍ਹੀਦਾ ਉਦੋਂ ਰੋਣ ਆਉਂਦਾ ਵੀ ਅਸੀਂ ਐਡੇ ਅਮੀਰ ਸੀ, ਸਾਡਾ ਵਿਰਸਾ ਦੁਨੀਆ ਤੋਂ ਐਡਾ ਅਮੀਰ, ਤੇ ਅੱਜ ਅਸੀਂ ਕਿੱਥੇ ਪਹੁੰਚ ਗਏ। ਉਹ ਕਹਿਣ ਦੇ ਮੁਰਾਦ ਸਾਧ ਸੰਗਤ ਜੀ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਸ ਬੱਚੀ ਨੂੰ ਇਹਦੇ ਨਾਲ ਪਿਆਰ ਹੋਇਆ ਏ, ਤੇ ਉਹਨਾਂ ਨੇ ਉਸ ਬੱਚੀ ਤੋਂ ਪਤਾ ਕੀਤਾ ਗੁਪਤ ਸੂਤਰਾਂ ਰਾਹੀਂ। ਮੇਰੀਓ ਭੈਣੋ, ਤੁਸੀਂ ਧਿਆਨ ਦਿਓ, ਅੱਜ ਅਸੀਂ ਕਹੀ ਜਾਂਦੇ ਆ ਰਾਜ ਕਰੇਗਾ ਆ ਕੀ ਰਹੇ ਨਾ। ਤੇ ਜਦੋਂ ਮੇਰੀਆਂ ਭੈਣਾਂ ਦਾ ਵਿਆਹ ਹੁੰਦਾ, ਮੈਂ ਵੀ ਦੋ ਵਿਆਹੀਆਂ, ਵੀਹ ਕਿੱਲੇ ਪੈਲੀ, ਤਿੰਨ ਮੰਜ਼ਲੀ ਕੋਠੀ, ਸਾਰਾ ਕੁਝ ਓਕੇ। ਤੇ ਮੇਰੀ ਭੈਣ ਕਹਿਣ ਲੱਗੀ, ਵੀਰ ਜੀ ਇੱਕ ਪ੍ਰੋਬਲਮ ਆ। ਮੈਂ ਕਿਹਾ ਕਾਹਦੀ? ਇਹ ਮੁੰਡੇ ਦਾ ਦਾੜਾ ਵਾ ਤੇ ਮੈਨੂੰ ਕਲੀਨ ਸ਼ੇਵ ਚਾਹੀਦਾ। ਮੈਂ ਕਿਹਾ ਮੇਰਾ ਵੀ ਹੈਗਾ। ਮੁੰਡਿਆਂ ਦਾ ਕਸੂਰ ਨਹੀਂ ਆ, ਸਮੇਂ ਨੇ ਇਦਾਂ ਦੀ ਸੱਟ ਮਾਰਤੀ, ਸਾਡਾ ਲੱਕ ਤੋੜਤਾ, ਤੇ ਨਾ ਸਾਡਾ ਪ੍ਰਚਾਰਕ ਹੀ ਕੋਈ ਗੱਲ ਕਰਦਾ, ਉਹ ਵੀ ਪਤਾ ਨਹੀਂ ਚੁੱਪ ਜਿਹੀ ਆ ਨਾ। ਕਿਸੇ ਨੂੰ ਦੱਸਾਂਗੇ ਤੇ ਪਤਾ ਲੱਗੂ ਵੀ ਵਾਕਈ ਕਿਤੇ ਨਾ ਕਿਤੇ ਗੱਲ ਛੁਪੀ ਆ, ਤੇ ਦੱਸਣਾ ਚਾਹੀਦਾ ਵੀ ਆ। ਮਹਾਰਾਜ ਕਹਿੰਦੇ ਸੱਚ ਸੁਣਾਏ ਸੀ, ਹੁਣ ਟਾਈਮ ਆ ਤੇ ਮੁੜ ਕੇ ਕੀ ਫਾਇਦਾ ਜਦੋਂ ਰਿਹਾ ਹੀ ਕੁਝ ਨਾ।